ਇੱਕ ਪਾਸੇ ਜਿੱਥੇ ਗੱਲ ਕਰੀਏ ਤਾਂ ਵਿਦੇਸ਼ ਜਾਣ ਵਾਸਤੇ ਜਿਹੜੇ ਨੌਜਵਾਨ ਪੱਬਾਂ ਭਾਰ ਹੋਏ ਪਏ ਨੇ, ਤਾਂ ਦੂਜੇ ਪਾਸੇ ਗੱਲ ਕਰਦੇ ਹਾਂ ਤਾਂ ਜਿਹੜੇ ਟਰੈਵਲ ਏਜੰਟ, ਠੱਗ ਟਰੈਵਲ ਏਜੰਟ ਨੇ, ਉਹਨਾਂ ਦੀ ਵੀ ਗਿਣਤੀ ਬਹੁਤਾਤ ਹੈ। ਜੇ ਗੱਲ ਕਰਦੇ ਹਾਂ ਆਪਾਂ ਅਜਨਾਲਾ ਦੇ ਪਿੰਡ ਗ੍ਰੰਥਗੜ੍ਹ ਦੀ, ਜਿੱਥੋਂ ਦਾ ਇੱਕ ਮਾਮਲਾ ਸਾਹਮਣੇ ਆਇਆ ਕਿ ਇੱਥੋਂ ਦਾ ਇੱਕ ਨੌਜਵਾਨ ਆ, ਇੱਕ ਜਾਲੀ ਟਰੈਵਲ ਏਜੰਟ ਦੇ ਝਾਂਸੇ ਦੇ ਵਿੱਚ ਫਸ ਜਾਂਦਾ ਹੈ। ਯੂਕੇ ਜਾਣ ਦਾ ਸੁਪਨਾ ਸੀ, ਇਕਲੌਤਾ ਪੁੱਤਰ ਸੀ ਤੇ ਜਦੋਂ ਪਰਿਵਾਰ ਖੁਸ਼ੀ ਦੇ ਨਾਲ ਬੱਚੇ ਨੂੰ ਵਿਦੇਸ਼ ਲਈ ਭੇਜਦਾ ਤਾਂ ਹੁੰਦਾ ਕੀ ਹੈ ਕਿ ਟਰੈਵਲ ਏਜੰਟ ਦੀ ਠੱਗੀ ਦਾ ਸ਼ਿਕਾਰ ਹੋਇਆ ਨੌਜਵਾਨ ਰਸਤੇ ਦੇ ਵਿੱਚ ਕਿਸੇ ਮੁਲਕ ਦੇ ਵਿੱਚ ਫਸ ਜਾਂਦਾ ਹੈ ਤੇ ਟਰੈਵਲ ਏਜੰਟ ਉੱਥੇ ਬੰਦੀ ਬਣਾ ਕੇ ਤੇ ਪੈਸਿਆਂ ਦੀ ਮੰਗ ਕਰਦਾ ਤੇ ਫਿਰੌਤੀ ਇੱਕ ਤਰ੍ਹਾਂ ਦੀ ਮੰਗੀ ਜਾਂਦੀ ਆ। ਪਰਿਵਾਰ ਸਾਡੇ ਨਾਲ ਆ, ਜਾਣਦੇ ਆ ਕਿ ਕੀ ਮਸਲਾ ਔਰ ਕੀ ਇਹ ਸਾਰੀ ਗੱਲ। ਵੀਰ ਜੀ, ਕੀ ਨਾਂ ਤੁਹਾਡਾ, ਕੀ ਗੱਲ ਹੈ ਸਾਰੀ? ਬੇਟਾ ਸੀ ਤੁਹਾਡਾ?
ਹਾਂਜੀ ਹਾਂਜੀ, ਮੇਰਾ ਨਾਮ ਬਲਕਾਰ ਸਿੰਘ ਜੀ।
ਹਾਂਜੀ, ਕੀ ਨਾਂ ਬੇਟੇ ਦਾ?
ਗੁਰਪ੍ਰੀਤ ਸਿੰਘ ਜੀ।
ਹੌਸਲਾ, ਕੀ ਗੱਲ ਹੋਈ ਬਾਈ ਜੀ?
ਉਹਨੂੰ ਕਿ ਏਜੰਟ ਨੇ ਕੀਤਾ ਜੀ, ਮੈਂ ਤੈਨੂੰ ਯੂਕੇ ਲੈ ਜਾਊਂਗਾ ਜੀ। ਯੂਕੇ ਜਾਣ ਦਾ ਝਾਂਸਾ ਦੇ ਕੇ ਕਹਿੰਦਾ ਜੈਪੁਰ ਆ ਜਾ, ਤੈਨੂੰ ਟਿਕਟ ਕਰਾ ਦੂੰਗਾ ਜੀ। ਤੇ ਉਹ ਥੰਬੀ Iran ਲੈ ਜਾਊਂਗਾ, Iran ਦਾ ਤੈਨੂੰ ਫਿਰ ਅਗਾਂਹ ਇੱਧਰ ਯੂਕੇ ਪਹੁੰਚਾ ਦੂੰਗਾ ਜੀ। ਤੇ ਇੱਥੇ ਉਹਦੇ ਨਾਲ ਗੱਲ ਕਰ ਲਈ, ਤੇਰੇ ਕੋਲ ਮੈਂ ਉੱਥੇ ਜਾ ਕੇ ਪੈਸੇ ਲੈ ਲੂੰਗਾ ਜੀ। ਮੁੜ ਕੇ ਉੱਥੇ ਜਾ ਕੇ Iran ਜਾ ਕੇ ਬੰਦੀ ਬਣਾ ਲਏ, 50 ਲੱਖ ਦੀ ਫਿਰੌਤੀ ਮੰਗਦੇ ਜੀ।
ਸੋ ਹਾਲਾਤ ਵਧੀਆ ਨਹੀਂ ਨੇ, ਕਿਉਂਕਿ ਬੇਟਾ ਇਹਨਾਂ ਦਾ ਇਕਲੌਤਾ ਪੁੱਤਰ ਸੀ, ਮੈਂ ਸੁਣਿਆ ਪੂਰੇ ਪਰਿਵਾਰ ਚ ਇਕਲੌਤਾ ਸੀ।
ਇਕਲੌਤਾ ਪੁੱਤਰ ਜੀ, ਇਕਲੌਤਾ ਪੁੱਤਰ। ਹਾਂਜੀ ਜੀ।
ਬੜੇ ਸੁਪਨੇ ਹੁੰਦੇ, ਬੜੇ ਦਿਲ ਤੇ ਪੱਥਰ ਰੱਖ ਕੇ ਬਾਹਰ ਭੇਜਿਆ ਹੋਊ।
ਮੈਂ 1.5 ਕਿੱਲਾ ਪੈਲੀ ਵੀ ਗਹਿਣੇ ਪਾ ਕੇ ਤੋਰਿਆ ਜੀ।
ਸੋ ਹਾਲਾਤ ਦੇਖ ਸਕਦੇ ਹੋ ਪਰਿਵਾਰ ਦੇ ਵਧੀਆ ਨਹੀਂ ਹੈ, ਕਿਉਂਕਿ ਇਕਲੌਤਾ ਪੁੱਤਰ ਸੀ ਔਰ ਬੜੇ ਚਾਵਾਂ ਦੇ ਨਾਲ ਵਿਦੇਸ਼ ਭੇਜਿਆ ਸੀਗਾ, ਪਰ ਉਹ ਵੀ ਨਹੀਂ ਪਹੁੰਚਿਆ, ਕਿਉਂਕਿ ਇਹਨਾਂ ਦੇ ਦੱਸਣ ਮੁਤਾਬਕ ਜਿਹੜਾ ਏਜੰਟ Iran ਤੱਕ ਟਿਕਟ ਆਪ ਕਰਾ ਕੇ ਦਿੰਦਾ, Iran ਸੱਦ ਲੈਂਦਾ ਤੇ ਉਸ ਤੋਂ ਬਾਅਦ ਬੱਚੇ ਦੀਆਂ ਲੱਤਾਂ, ਬਾਹਾਂ, ਅੱਖਾਂ, ਮੂੰਹ ਸਭ ਬੰਨ੍ਹ ਕੇ ਉਹਨਾਂ ਤੇ ਕੋਲੋਂ 50 ਲੱਖ ਦੀ ਫਿਰੌਤੀ ਮੰਗਦਾ। ਭਾਜੀ, ਕੀ ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ ਕਿ ਬੱਚਾ ਫਸ ਗਿਆ?
ਸਾਨੂੰ ਉਹ ਬਾਦਸ਼ਾਹ ਫੋਨ ਆ ਗਏ 2-4 ਘੰਟੇ ਬਾਅਦ ਜੀ। ਕਹਿੰਦਾ ਵੀ ਜਦ ਆ ਬੱਚਾ ਤੁਹਾਡਾ ਹੀ ਫੋਟੋ ਪਾਤੀ ਉਹਨੇ ਜੀ। ਕਹਿੰਦਾ ਮੈਂ ਜੀ ਮੇਰਾ ਬੇਟਾ ਹੈ ਜੀ। ਕਹਿੰਦਾ ਹਰ ਬੇਟਾ ਚਾਹੀਦਾ ਤੇ 50 ਲੱਖ ਰੁਪਇਆ ਦੇ ਦੇ, ਨਹੀਂ ਤਾਂ ਮਾਰ ਦਿਆਂਗੇ, ਲੱਤ ਵੱਢ ਦਿਆਂਗੇ, ਕੰਨ ਵੱਢ ਦਿਆਂਗੇ। ਰੋਜ਼ ਧਮਕੀਆਂ ਆਈ ਜਾਂਦੀਆਂ ਜੀ। ਹੁਣ ਮੈਂ ਗਰੀਬ ਨੇ 50 ਲੱਖ ਕਿੱਥੋਂ ਦੇਣਾ ਜੀ?
ਕਿੱਧਰ ਭੇਜਿਆ ਇਹ?
ਇਹ ਇੱਥੋਂ ਮੈਂ 12 ਤਰੀਕ ਨੂੰ ਟ੍ਰੇਨ ਤੇ ਚੜ੍ਹ ਕੇ ਗਿਆ ਜੀ ਜੈਪੁਰ ਜੀ, ਤੇ 14 ਨੂੰ ਉੱਥੇ ਸਵੇਰ ਦੀ ਫਲਾਈਟ ਹੋਈ ਜਿਹੜੀ Iran ਦੀ। ਤੇ ਮੁੜ ਕੇ ਸ਼ਾਮ ਨੂੰ ਮੈਨੂੰ ਫੋਨ ਆ ਗਿਆ ਜੀ, ਤੇਰਾ ਮੁੰਡਾ ਇੱਥੇ ਸਾਡੇ ਕੋਲੇ, 50 ਲੱਖ ਰੁਪਇਆ ਦੇ ਦੇ, ਨਹੀਂ ਤੇ ਮਾਰ ਦਿਆਂਗੇ ਜੀ, ਜਾਂ ਤੇ ਲੱਤ ਭੰਨ ਵੱਢ ਦਿਆਂਗੇ ਜੀ।
ਇਹ ਪਤਾ ਲੱਗ ਗਿਆ ਵੀ Iran ਦੇ ਵਿੱਚ ਹੀ ਆ, ਹੋਰ ਕਿਤੇ ਨਹੀਂ ਹੈਗਾ?
ਹਾਂਜੀ, ਇਹ ਮੈਂ ਤੁਹਾਨੂੰ ਕਹਿਣ ਦਾ ਕੋਲ Iran ਚ ਹੀ ਆ ਜੀ।
ਬੇਟੇ ਨਾਲ ਪਹਿਲਾਂ ਗੱਲ ਹੋਈ ਵੀ Iran ਹੀ ਚੱਲਣਾ ਜਾਂ ਟਿਕਟ ਵਗੈਰਾ ਪਤਾ ਕੀਤਾ, Iran ਹੀ ਗਿਆ?
ਹਾਂਜੀ ਹਾਂਜੀ ਹਾਂਜੀ, ਕੀਤਾ ਜੀ।
ਕਿਸ ਤਰੀਕੇ ਨਾਲ ਮੇਲ ਹੋਇਆ ਉਹ ਟਰੈਵਲ ਏਜੰਟ ਨਾਲ, ਤੁਸੀਂ ਕਿੱਦਾਂ ਉਹਨੂੰ ਮਿਲੇ?
ਉਹ ਪਹਿਲਾਂ ਤਾਂ ਇਹਨਾਂ ਕਬ 6 ਮਹੀਨਾ ਤੋਂ ਉਹਦੇ ਨਾਲ ਨੇ ਉਹਦੇ ਨੰਬਰ ਉਹਦਾ ਕਨੈਕਟ ਦੇ ਵਿੱਚ ਹੀ ਕਿਸੇ ਯਾਰ ਦੋਸਤ ਦੀ ਜਾਂ ਪਤਾ ਨਹੀਂ ਕਿੱਦਾਂ ਫੈਲ ਲੱਗੀ ਜੀ ਤੇ ਇਹਦੇ ਕੋਲ ਕਿੱਦਾਂ ਨੰਬਰ ਆਇਆ ਜੀ। 6 ਮਹੀਨੇ ਤੋਂ ਉਹਨਾਂ ਕਨੈਕਟ ਕਰਦਾ ਸੀ ਜੀ, ਫੋਨ ਤੇ ਕਰਦਾ ਰਹਿੰਦਾ ਸੀ ਗੱਲਬਾਤ ਜੀ।
ਫਿਰ ਬਾਅਦ ਚੋਂ ਕਿੱਦਾਂ ਪੈਸਿਆਂ ਦੀ ਕੋਈ ਗੱਲ ਹੋਈ?
ਤੇ ਫਿਰ ਆ ਕੇ ਫਿਰ ਉਹ ਥੋੜੇ ਦੋ ਚਾਰ ਦਿਨ ਪਹਿਲਾਂ ਇਹਨੇ ਕੀਤਾ ਜੀ, ਤੇਰੀ ਨਹੀਂ ਗੱਲਬਾਤ ਬਣੀ ਤੇ ਮੈਂ ਤੈਨੂੰ ਯੂਕੇ ਬੇਟਾ ਲੈ ਜਾਨਾ ਜੀ। ਤੇ ਯੂਕੇ, ਹਾਂ ਹਾਂਜੀ,
ਟਿਕਟ ਪੈਸਾ ਮੰਗਿਆ ਉਹਨੇ ਕੋਈ ਯੂਕੇ ਖੜਨ ਦਾ?
ਯੂਕੇ ਖਾਂਦੀ ਉਹ ਚਲੋ ਉਹ ਤਾਂ ਟੁੱਕ ਟੱਕ ਟੁੱਕਿਆ ਜੀ, 11 ਲੱਖ ਰੁਪਏ ਮੈਂ ਟੁੱਕਿਆ ਜੀ। ਤੇ ਮੁੜ ਕੇ ਕਹਿੰਦਾ ਤੁਸੀਂ ਜੈਪੁਰ ਆ ਜਾਓ, ਜੈਪੁਰ ਤੋਂ ਮੁੜ ਕੇ ਜੀ ਮੈਂ ਰਾਣਾ ਜੀ, ਰਾਮ ਤੋਂ ਤੁਹਾਨੂੰ ਦੁਕਾਨ 2 ਦਿਨ ਸਟੇ ਕਰਕੇ ਜੀ ਭੇਜ ਦੂੰਗਾ ਜੀ।
ਟਿਕਟ ਵੀ ਉਹਨੇ ਕਰਾਈ ਹੈ ਜੈਪੁਰ ਤੋਂ Iran?
ਟਿਕਟ ਉਹਨੇ ਕਰਾਈ ਜੀ, ਉਹਨੇ ਕਰਾਈ ਜੀ। ਇੱਥੋਂ ਬਸ ਟ੍ਰੇਨ ਦੀ ਟਿਕਟ ਨਹੀਂ ਆਪ ਖਰਚੀ, ਮੈਂ ਟ੍ਰੇਨ ਤੇ ਚੜਾ ਗਿਆ ਜੀ ਨਾਲ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਫਿਰ ਫਸ ਗਿਆ?
ਬਸ ਉਹਨਾਂ ਦਾ ਫੋਨ ਆਇਆ ਜੀ।
ਕਿੰਨੀ ਤਰੀਕ?
ਇਹ 14 ਤਰੀਕ ਸ਼ਾਮ ਨੂੰ ਆਇਆ ਜੀ।
ਵੀਡੀਓ ਕਾਲ ਆਈ ਕਿ ਕਿੱਦਾਂ?
ਨਹੀਂ, ਉਦਾਂ ਕਾਲ ਆਈ ਜੀ।
ਹੁਣ ਵੀਡੀਓ ਕਰਕੇ ਕਾਲ ਕਰਕੇ।
ਹੁਣ ਰੋਜ਼ ਰੋਜ਼ ਹੁਣ ਤਾਂ ਧਮਕੀਆਂ ਰੋਜ਼ ਆਉਂਦੀਆਂ।
ਸੋ ਇਹ ਲੜਕੇ ਦੇ ਪਿਤਾ ਸੀ ਜਿਸ ਨੂੰ ਝੂਠੇ ਟਰੈਵਲ ਏਜੰਟਾਂ ਵੱਲੋਂ ਜਿਹੜਾ ਸੀਗਾ ਉਹ ਬੰਦੀ ਬਣਾ ਲਿਆ ਗਿਆ ਔਰ 50 ਲੱਖ ਰੁਪਏ ਦੀ ਇਸ ਪਰਿਵਾਰ ਤੋਂ ਮੰਗ ਕੀਤੀ ਜਾ ਰਹੀ ਆ। ਸਾਡੇ ਨਾਲ ਉਸ ਲੜਕੇ ਦੇ ਜਿਹੜੇ ਕਜ਼ਨ ਵੀ ਨੇ। ਭਾਜੀ, ਕੀ ਨਾਂ ਤੁਹਾਡਾ, ਕੀ ਗੱਲਬਾਤ ਆ, ਸਾਰੀ ਬਰੀਫ ਚ ਦੱਸਿਓ ਜਰਾ।
ਭਾਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ। ਮੇਰੇ ਮਾਮਾ ਜੀ ਦਾ ਬੇਟਾ ਗੁਰਪ੍ਰੀਤ ਸਿੰਘ, ਇਹ ਪਿੰਡ ਗ੍ਰੰਥਗੜ੍ਹ ਹੈ, ਤਹਿਸੀਲ ਅਜਨਾਲਾ, ਅੰਮ੍ਰਿਤਸਰ ਦਾ ਵਾ। ਇਹਨੂੰ ਲਗਭਗ ਕੋਈ 6-7 ਮਹੀਨੇ ਪਹਿਲਾਂ ਇਹ ਯੂਕੇ ਨੰਬਰ ਤੋਂ ਕਾਲ ਆਉਂਦੀ ਆ ਕਿ ਮੈਂ ਤੈਨੂੰ ਬਾਹਰ ਲੈ ਜਾਵਾਂਗਾ। ਉਹ ਇਹਦੇ ਟੱਚ 'ਚ ਰਿਹਾ ਕਾਫੀ ਚਿਰ, ਇਹਨੂੰ ਸਾਰਾ ਪੁੱਛਦਾ ਰਿਹਾ ਵੀ ਕਿਵੇਂ ਕਿਵੇਂ ਕਰਨਾ ਵਾ। ਫਿਰ ਤੈਨੂੰ ਇਹਦੀ ਪਹਿਲਾਂ ਨਾ ਕਿਸੇ ਹੋਰ ਕੋਲ ਫਾਈਲ ਲੱਗੀ ਹੋਈ ਸੀ ਤੇ ਇਹਨੇ ਉਹ ਉਧਰੋਂ ਰਿਫਿਊਜ਼ ਹੋ ਗਿਆ ਵੀ ਨਹੀਂ ਬਣਿਆ। ਫਿਰ ਇਹਨੇ ਦੁਬਾਰਾ ਪਾਸਪੋਰਟ ਨਵਾਂ ਬਣਾ ਕੇ ਉਹਨੂੰ ਡਾਕੂਮੈਂਟ ਸੈਂਡ ਕਰਤੇ ਵੀ ਮੈਂ ਤੇਰਾ ਕਰਵਾ ਦਿੰਦਾ ਵਾ, ਉਹ ਏਜੰਟ ਨੇ ਕਿਹਾ।
ਮਤਲਬ ਕਿ ਪਹਿਲਾਂ ਭਰੋਸਾ ਬਣਾਉਂਦਾ ਰਿਹਾ, ਤੁਹਾਡੇ ਨਾਲ ਵੀ ਗੱਲ ਕਰਦਾ ਰਿਹਾ ਪਹਿਲਾਂ?
ਪੂਰਾ ਨਹੀਂ, ਮੇਰੇ ਬੇਟੇ ਨਾਲ ਹੀ ਹੁੰਦੀ ਰਹੀ ਜੀ। ਬੇਟੇ ਤੇ ਉਹਨੇ ਭਰੋਸਾ ਇਹਨੂੰ ਇੰਨਾ ਕੁ ਬਣਾ ਲਿਆ ਜੀ ਵੀ ਆਪਣੇ ਘਰ ਦਾ ਹੀ ਮੈਂਬਰ ਬਣ ਗਿਆ ਜੀ ਇਹ ਤਾਂ।
ਠੀਕ, ਅੱਛਾ, ਫਿਰ
ਕਮ ਸੇ ਕਮ 6-7 ਮਹੀਨੇ ਤੋਂ ਉਹਦੇ ਟੱਚ 'ਚ ਹੀ, ਇਹਨੂੰ ਪੁੱਛਦਾ ਰਿਹਾ ਕੀ ਪ੍ਰਾਪਰਟੀ ਤੁਹਾਡੇ ਕੋਲ, ਕਿੰਨੇ ਪੈਸੇ ਤੇਰੇ ਕੋਲ ਹੈਗੇ, ਅਰੇਂਜ ਕਰ ਲੇਗਾ ਤੂੰ, ਵੀ ਤੈਨੂੰ ਮੈਂ ਬਾਹਰ ਲੈ ਜਾਂਦਾ ਵਾਂ, ਜੇ ਆ ਮੈਂ ਆਇਆ ਉੱਥੋਂ ਯੂਕੇ ਤੋਂ ਤੇ ਮੈਂ ਹੀ ਤੈਨੂੰ ਲੈ ਜਾਊਂਗਾ ਆਣ ਕੇ। ਪੂਰਾ ਉਹਨੂੰ ਵਿਸ਼ਵਾਸ 'ਚ ਲੈ ਲਿਆ। ਬਾਅਦ ਵਿੱਚ ਇਹਨੂੰ ਕਹਿੰਦਾ ਵੀ ਤੂੰ ਨਾ, ਮੈਂ ਤੈਨੂੰ ਭੇਜਵਾ ਦਿੰਦਾ ਵਾਂ ਵੀ ਜੈਪੁਰ ਤੋਂ Iran ਆਉਣਾ ਪੈਣਾ, Iran ਤੋਂ ਫਿਰ ਅੱਗੇ 2 ਦਿਨ ਸਟੇ ਕਰਕੇ ਉੱਥੋਂ ਤੇਰੀ ਯੂਕੇ ਦੀ ਫਲਾਈਟ ਕਰਾ ਦਾਂਗਾ। ਉਹਨੇ ਕੀਤਾ ਗਿਆ ਵੀ ਇਹਨੂੰ ਸ਼ਨੀਵਾਰ ਨੂੰ ਕਾਲ ਆਉਂਦੀ ਆ 13 ਤਰੀਕ ਨੂੰ ਵੀ ਤੂੰ ਇਦਾਂ ਕਰ ਵੀ ਕੱਲ ਸਵੇਰੇ ਫਲਾਈਟ ਲੈ ਉੱਥੋਂ ਤੇ ਤੂੰ ਜੈਪੁਰ ਤੋਂ ਫਲਾਈਟ ਲੈ ਕੇ Iran ਆ ਜਾ। Iran ਉੱਥੇ ਗਿਆ ਵਾ, ਇੱਥੇ ਘਰੇ ਵੀ ਉਹਨੇ ਕਾਲ ਕੀਤੀ ਆ ਵੀ ਮੇਰੇ ਪਾਪਾ, ਮੈਂ Iran ਪਹੁੰਚ ਚੁੱਕਾ ਵਾਂ ਤੇ ਹੁਣ ਮੈਨੂੰ ਹੋਟਲ 'ਚ ਉਹ ਲੈਣ ਵਾਸਤੇ ਆਉਣ ਲੱਗੇ ਆ ਜਿਹੜੇ ਬੰਦਿਆਂ ਨਾਲ ਹੈਗਾ ਵਾ। ਉਹ ਇਹਨੂੰ ਆਣ ਕੇ ਲੈ ਜਾਂਦੇ ਆ। ਬਾਅਦ ਵਿੱਚ ਨਹੀਂ ਕਾਲ ਆਉਂਦੀ। ਬਾਅਦ 'ਚ ਰਾਤੀ 9-10 ਵਜੇ ਨਾਲ ਕਾਲ ਆਉਂਦੀ ਆ ਵੀ ਹਾਂਜੀ, ਤੁਹਾਡਾ ਮੁੰਡਾ ਹੀ ਕਿਡਨੈਪ ਕਰ ਲਿਆ ਵਾ, ਜੇ ਤੁਹਾਨੂੰ ਮੁੰਡਾ ਚਾਹੀਦਾ ਤਾਂ ਤੁਸੀਂ 50 ਲੱਖ ਰੁਪਏ ਦੇ ਦਿਓ। ਸਾਡੀ ਤਾਂ ਹੁਣ ਪ੍ਰਸ਼ਾਸਨ ਗਾੜੀ, ਪੰਜਾਬ ਸਰਕਾਰ, ਭਾਰਤ ਸਰਕਾਰ ਗਾੜੀ ਇਹੀ ਡਿਮਾਂਡ ਹੈ ਵੀ ਸਾਡਾ ਬੱਚਾ ਸਹੀ ਸਲਾਮਤ ਘਰ ਵਾਪਸ ਲਿਆਂਦਾ ਜਾਵੇ।
ਬਾਅਦ ਚ ਕੋਈ ਵੀਡੀਓ ਕਾਲ ਵਗੈਰਾ ਕਰਕੇ ਵੀ ਉਹਨਾਂ ਦੇ?
ਹਾਂਜੀ, ਹੁਣ ਉਹ ਵੀਡੀਓ ਕਾਲ ਕਰਕੇ ਧਮਕੀਆਂ ਲਾਉਂਦੇ ਪਏ ਆ ਵੀ ਆਹ ਤੁਹਾਡੇ ਮੁੰਡੇ ਦਾ ਵੱਢ ਦੇਣ ਲੱਗੇ, ਲੱਤਾਂ ਵੱਢ ਦੇਣ ਲੱਗੇ ਉਹਦੀਆਂ ਨੂੰ, ਮਾਰ ਕੁਟਾਈ ਕਰਦੇ ਪਏ। ਉਹ ਵਿਚਾਰਾ ਰੋਂਦਾ ਪਿਆ ਵੀ ਮੈਨੂੰ ਬਚਾ ਲਓ ਪਾਪਾ, ਮੈਂ ਬੜੀ ਮੁਸ਼ਕਲ ਹਾਲਾਤ ਦੇ ਵਿੱਚ ਹੈਗਾ ਵਾਂ।
ਵੀਰ ਜੀ, ਕਿੰਨੇ ਭਰਾ ਤੁਸੀਂ ਔਰ ਇਕਲੌਤਾ ਸੁਣਿਆ ਸੀ ਇਹ ਪੁੱਤਰ?
ਹਾਂਜੀ, ਅਸੀਂ 6 ਭਰਾ ਆ ਜੀ। ਛੇਆਂ ਭਰਾਵਾਂ ਦੇ ਵਿੱਚੋਂ ਤਿੰਨਾਂ ਦੇ ਦੋ ਦੇ ਸਾਡੇ ਔਲਾਦ ਹੈ ਨਹੀਂ ਕਿ ਇਹ ਦੇਖੇਗੀ ਜਿਹਨੂੰ ਵੀ ਤਿੰਨਾਂ ਨੂੰ ਰਲ ਮਿਲ ਕੇ ਤਾਂ ਤੋਰਨ ਲੱਗੇ, ਇਹਨੂੰ ਤੋਰਨ ਲੱਗੇ ਸੀਗੇ। ਇਹਨੂੰ ਤੋਰਿਆ ਕਰ ਕਰਾ ਕੇ ਤੇ ਉਹਨੇ ਝਾਂਸੇ ਦੇ ਵਿੱਚ ਆਣ ਕੇ ਤੇ ਲੈ ਗਿਆ ਵਾ ਵੀ ਮੈਂ ਤੈਨੂੰ ਉੱਥੋਂ ਭੇਜਾਂਗਾ, ਪਰ ਉੱਥੋਂ ਭੇਜਿਆ ਨਹੀਂ। ਉਹਨੇ ਜਾ ਕੇ ਇੱਥੋਂ ਵਾਇਆ ਇੱਧਰ ਜੋਧਪੁਰ ਤੋਂ Iran ਲੈ ਗਿਆ ਵਾ, Iran ਜੈਪੁਰ ਤੋਂ ਲੈ ਗਿਆ ਵਾ ਉਹ ਤੇ Iran ਤੇ ਜਾ ਕੇ ਉੱਥੇ ਬੰਦੀ ਬਣਾ ਲਿਆ ਵਾ। ਉੱਥੇ ਵਿਵਾਹ ਜਾ ਕੇ ਸਾਨੂੰ ਬਸ ਉਹਨੇ ਕਾਲ ਕਰ ਦਿੱਤੀ ਆ, ਮੁੰਡੇ ਕੋਲ ਵੀ ਕਰਾਤੀ ਆ ਵੀ ਤੁਸੀਂ ਆ ਇੱਥੇ ਮੈਨੂੰ ਇਹਨਾਂ ਬੰਦੀ ਬਣਾ ਲਿਆ ਕਰ ਲਿਆ ਵਾ ਤੇ ਮੈਂ ਹੁਣ ਤੁਸੀਂ 50 ਲੱਖ ਰੁਪਈਆ ਦਿਓ ਜੇ ਤੁਹਾਨੂੰ ਮੁੰਡਾ ਤੁਹਾਡਾ ਚਾਹੀਦਾ ਵਾ, ਨਹੀਂ ਤੇ ਇਹਨੂੰ ਅਸੀਂ ਮਾਰ ਦੇਣਾ ਵਾ, ਇਹਦੇ ਨਾਲ ਲੱਤਾਂ ਵੱਢ ਦੇਣੀਆਂ, ਇਹਦੀਆਂ ਬਾਹਾਂ ਵੱਢ ਦੇਣੀਆਂ, ਇਹਦੇ ਕੰਨ ਵੱਢ ਦੇਣੇ ਆ। ਇਹੋ ਜਿਹੀਆਂ ਧਮਕੀਆਂ। ਬਾਅਦ ਚ ਹੁਣ ਵੀਡੀਓ ਕਾਲ ਕਰਕੇ ਵੀ ਸਾਨੂੰ ਦਿਖਾਉਂਦੇ ਵੀ ਆਹ ਵੇਖੋ, ਅਸੀਂ ਇਹਦੇ ਨਾਲ ਇਹਨੂੰ ਡੇ ਮਾਰਨ ਕੁੱਟਣ, ਪੈਸਾ ਭੇਜੋ ਛੇਤੀ, ਨਹੀਂ ਤੇ ਇਹਨੂੰ ਇਦਾਂ ਕਰ ਦੇਣਾ, ਉਦਾਂ ਕਰ ਦੇਣਾ। ਬਸ ਇਹੋ ਕੁਝ ਹੋਈ ਜਾਂਦਾ ਹੁਣ। ਸਾਨੂੰ ਇਹੋ ਹੀ ਆ ਹੁਣ ਭਾਰਤ ਸਰਕਾਰ ਅੱਗੇ, Iran ਸਰਕਾਰ ਅੱਗੇ ਵੀ ਬੇਨਤੀ ਆ ਕਿ ਸਾਡੇ ਬੱਚੇ ਨੂੰ ਸਹੀ ਸਲਾਮਤ ਸਾਡੇ ਘਰੇ ਭੇਜਿਆ ਜਾਵੇ।
ਹੋਰ ਵੀ ਕੋਈ ਮੁੰਡਾ ਉਹਨਾਂ ਨਾਲ ਗਿਆ ਕਿ ਇਕੱਲਾ ਹੀ ਗਿਆ ਸੀ?
ਇੱਥੋਂ ਇਕੱਲਾ ਹੀ ਗਿਆ ਵਾ ਜੀ। ਹੁਣ ਉੱਥੋਂ ਜੈਪੁਰੋਂ ਕੋਈ ਰਲਿਆ ਤੇ ਉਹਦੇ ਅਸੀਂ ਨਹੀਂ ਕੋਈ ਕਹਿ ਸਕਦੇ, ਇੱਥੋਂ ਪਿੰਡੋਂ ਕਰੋ ਇਕੱਲਾ ਹੀ ਗਿਆ ਜੀ।
ਤੁਸੀਂ ਗੱਲ ਕੀਤੀ ਉਹ ਏਜੰਟ ਦੇ ਨਾਲ ਜਿੱਦਾਂ ਦੇ ਪਰਿਵਾਰਕ ਰਿਸ਼ਤਾ ਸੀ, 6 ਮਹੀਨੇ ਤੋਂ ਗੱਲ ਚੱਲਦੀ ਰਹੀ?
ਨਹੀਂ, ਸਾਡੇ ਨਹੀਂ ਜੀ, ਸਾਡੇ ਸਿਰਫ ਇਹਦੇ ਬੇਟੇ ਨਾਲ ਹੀ ਹੁੰਦੀ ਰਹੀ ਆ ਜੀ ਬਸ। ਉਹਨੂੰ ਹੀ ਇਹਨੇ ਸੰਪਰਕ ਦੇ ਵਿੱਚ ਲੈ ਕੇ ਤੇ ਝਾਂਸੇ 'ਚ ਐਡਾ ਲਿਆਂਦਾ ਜਿਹੜਾ ਹਿਸਾਬ ਹੀ ਕੋਈ ਨਹੀਂ ਆ। ਤੇ ਉਹਨੂੰ ਮਤਲਬ ਕਿ ਬੁਲਾ ਲਿਆ ਕਰ ਲਿਆ ਤੇ ਇਹ ਧੋਖੇ 'ਚ ਲਿਆ ਕੇ ਤੇ ਹੁਣ ਕਿਡਨੈਪ ਕਰਕੇ ਤੇ ਹੁਣ 50 ਲੱਖ ਦੀ ਫਰੌਤੀ ਮੰਗੀ ਜਾ ਰਿਹਾ ਵਾ। ਅਸੀਂ ਗਰੀਬ ਆਦਮੀ ਕਿੱਥੋਂ ਦੇਵਾਂਗੇ? ਸਾਡੇ ਕੋਲ ਤਾਂ ਕਿੱਲਾ ਕਿੱਲਾ ਪੈਲੀ ਆ, ਉਹ ਵੀ 23 ਦੇ ਵਿੱਚ ਵੀ ਹੜ੍ਹ ਆ ਗਏ, ਅਸੀਂ ਡੁੱਬ ਕੇ ਮਰ ਗਏ ਕਰਕੇ। ਹੁਣ ਫੇਰ ਅਸੀਂ ਸਾਰਾ ਫਸਲ ਬੰਨਾ ਸਾਡਾ ਉੱਥੇ ਡੁੱਬਿਆ ਪਿਆ ਕਰਿਆ ਪਿਆ। ਕੋਈ ਰੋਟੀ ਦਾ ਸਾਨੂੰ ਘਰ ਦੀ ਦਾ ਕੋਈ ਹੈ ਨਹੀਂ ਗਾ ਵੀ ਇਹ ਰਾਤ ਨੂੰ ਖਾ ਲਾਂਗੇ, ਸਵੇਰੇ ਕਿੱਥੋਂ ਖਾਣੀ, ਕਿੱਥੋਂ ਨਹੀਂ ਖਾਣੀ ਹੈਗੀ।
ਸੋ ਇਹ ਘਰ ਘਰ ਦੀ ਕਹਾਣੀ ਆ। ਜੇ ਗੱਲ ਕਰੀਏ ਤਾਂ ਜਿਹੜੇ ਲੋਕ ਜਿੰਨੇ ਵੀ ਟਰੈਵਲ ਏਜੰਟਾਂ ਦੇ ਧੱਕੇ ਚੜ੍ਹੇ ਨੇ, ਕਿਉਂਕਿ ਜਿੱਥੇ ਨੌਜਵਾਨਾਂ ਦੀ ਬਾਹਰ ਜਾਣ ਵਾਲਿਆਂ ਦੀ ਕਤਾਰਾਂ ਲੱਗੀਆਂ ਹੋਈਆਂ ਨੇ, ਉੱਥੇ ਠੱਗੀ ਮਾਰਨ ਵਾਲਿਆਂ ਦਾ ਵੀ ਜਿਹੜਾ ਇਸ ਵੇਲੇ ਪੂਰਾ ਜ਼ੋਰ ਚੱਲ ਰਿਹਾ। ਹੋਰ ਵੀ ਵੀਰ ਗੱਲ ਨੇ, ਗੱਲ ਕਰਦੇ ਵੀਰ ਜੀ ਨਾਲ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹਾਲਾਤ ਹੈ? ਤੁਹਾਡੀ ਗੱਲ ਹੋਈ?
ਮੇਰਾ ਭਤੀਜਾ ਵਾ ਇਹ, ਹੁਣ ਮੇਰੇ ਕੋਲ ਸ਼ਹਿਰ ਰਹਿੰਦੇ, ਮੈਂ ਸ਼ਹਿਰ ਰਹਿੰਦਾ ਵਾ। ਸਾਡਾ ਪੈਲੀ ਸਾਡੀ ਠੇਕੇ ਦੇ, ਉਹ ਵੀ ਇਹੋ ਬੰਦੇ ਪਏ ਆ ਤੇ ਝੋਨਾ ਫਸਦੇ ਨੇ ਮਰੀ ਪਈ ਆ।
ਕੋਈ ਨਹੀਂ ਵੀਰ ਜੀ, ਹੌਸਲਾ ਰੱਖੋ, ਕੋਈ ਨਹੀਂ ਤੁਸੀਂ। ਸੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦਾ ਜਿਹੜਾ ਇਸ ਵੇਲੇ ਬੁਰਾ ਹਾਲ ਹੈ, ਕਿਉਂਕਿ ਜਦੋਂ ਕਿਸੇ ਦਾ ਜਵਾਨ ਪੁੱਤ ਜਿਹੜਾ ਅਜਿਹੇ ਏਜੰਟਾਂ ਦੇ ਹੱਥੇ ਚੜ੍ਹ ਜਾਵੇ ਜਾਂ ਅਜਿਹੇ ਲੋਕਾਂ ਦੇ ਹੱਥੇ ਚੜ੍ਹ ਜਾਵੇ, ਤਾਂ ਫਿਰ ਜੋ ਬੀਤਦੀ ਆ ਪਰਿਵਾਰ ਨੂੰ ਹੀ ਪਤਾ ਹੁੰਦਾ, ਕਿਸੇ ਦੇਖਣ ਵਾਲੇ ਨੂੰ ਇਸ ਦਾ ਕੋਈ ਵੀ ਅੰਦਾਜ਼ਾ ਨਹੀਂ ਹੁੰਦਾ। ਔਰ ਜੇ ਗੱਲ ਕਰੀਏ ਤਾਂ ਇਹ ਅਜਨਾਲਾ ਦੇ ਪਿੰਡ ਗ੍ਰੰਥਗੜ੍ਹ ਦੀ ਕਹਾਣੀ ਹੈ, ਜਿੱਥੋਂ ਦਾ ਨੌਜਵਾਨ ਵਿਦੇਸ਼ ਦਾ ਸੁਪਨਾ ਸੀ ਔਰ ਇੱਕ ਟਰੈਵਲ ਏਜੰਟ ਪਹਿਲਾਂ ਉਸ ਨੌਜਵਾਨ ਨੂੰ ਆਪਣਾ ਯਾਰ ਦੋਸਤ ਬਣਾਉਂਦਾ, ਉਸ ਨਾਲ ਪਰਿਵਾਰਕ ਰਿਸ਼ਤਾ ਕਾਇਮ ਕਰਦਾ, 5 ਤੋਂ 7 ਮਹੀਨੇ ਤੱਕ ਉਹਦੇ ਨਾਲ ਗੱਲਬਾਤ ਕਰਦਾ, ਆਪਣਾ ਭਰੋਸਾ ਬਣਾਉਂਦਾ ਔਰ ਫਿਰ ਭਰੋਸਾ ਬਣਾ ਕੇ ਉਸ ਨੂੰ ਜਿਹੜਾ ਰਾਜਸਥਾਨ ਦੇ ਜੈਪੁਰ ਉੱਥੋਂ ਇੱਕ ਟਿਕਟ ਕਰਾ ਕੇ ਦਿੰਦਾ ਔਰ ਰਾਜਸਥਾਨ ਦੇ ਜੈਪੁਰ ਤੋਂ ਲੜਕਾ ਚੜ੍ਹ ਕੇ Iran ਵੱਲ ਜਾਂਦਾ, ਕਿਉਂਕਿ ਉਹਨੂੰ ਦੱਸਿਆ ਗਿਆ ਸੀਗਾ ਕਿ ਤੈਨੂੰ ਆਪਾਂ ਵੱਖ-ਵੱਖ ਜਗ੍ਹਾਵਾਂ ਤੋਂ ਸਿੱਧਾ ਨਹੀਂ ਲੈ ਕੇ ਜਾਣਾ, ਡਾਇਰੈਕਟ ਫਲਾਈਟ ਨਹੀਂ ਤੈਨੂੰ ਯੂਕੇ ਦੀ ਲੈ ਕੇ ਦੇਣੀ, ਵੱਖ-ਵੱਖ ਕੰਟਰੀਜ਼ ਦੇ ਵਿੱਚ ਤੇਰਾ ਸਟੇ ਕਰਕੇ ਜਿਹੜਾ ਲੈ ਕੇ ਜਾਵਾਂਗੇ। ਤੇ ਉਸੇ ਮੁਤਾਬਿਕ ਜਿਹੜਾ ਆ ਉਹਨੂੰ ਪਹਿਲਾਂ ਲੈ ਕੇ ਜਾਂਦੇ ਨੇ ਉੱਥੇ ਔਰ ਫਿਰ ਪਹਿਲਾਂ ਤਾਂ ਵਾਇਸ ਕਾਲ ਦੇ ਵਿੱਚ ਫੋਨ ਕਰਕੇ ਫਿਰੌਤੀ ਮੰਗੀ ਜਾਂਦੀ 50 ਲੱਖ ਦੀ ਔਰ ਫਿਰ ਬਾਅਦ ਦੇ ਵਿੱਚ ਜਿਹੜਾ ਵੀਡੀਓ ਕਾਲਸ ਕਰਕੇ ਲੱਤ ਪੈਰ ਬਾਹਾਂ ਬੰਨ੍ਹ ਕੇ ਮਾਰ ਕੁਟਾਈ ਕਰਕੇ ਪਰਿਵਾਰ ਤੋਂ ਇਮੋਸ਼ਨਲ ਬਲੈਕਮੇਲ ਕਰਕੇ ਜਿਹੜੀ ਉਹ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ। ਔਰ ਇਹੋ ਜਿਹੀ ਘਿਨੌਣੀ ਹਰਕਤ ਕਰਨ ਵਾਲਿਆਂ ਨੂੰ ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਲੋਕ ਜੋ ਅਜਿਹੀਆਂ ਘਿਨੌਣੀਆਂ ਹਰਕਤਾਂ ਕਰਦੇ ਨੇ ਜਾਂ ਇਹੋ ਜਿਹੇ ਟਰੈਵਲ ਏਜੰਟ, ਜੇਕਰ ਉਹ ਸੱਚੀ ਟਰੈਵਲ ਏਜੰਟ ਹੈ ਤਾਂ ਅਜਿਹੀਆਂ ਕਾਰਵਾਈਆਂ ਹੋਣੀਆਂ ਚਾਹੀਦੀਆਂ ਕਿ ਉਹ ਸਾਰੀ ਉਮਰ ਜਿਹੜਾ ਆ ਉਹ ਸਲਾਖਾਂ ਦੇ ਪਿੱਛੇ ਰਹਿਣ ਤੇ ਉਹਨਾਂ ਨੂੰ ਇੱਕ ਵਾਰੀ ਪਤਾ ਲੱਗ ਜੇ ਕਿ ਅਜਿਹੇ ਪਰਿਵਾਰਾਂ ਦੇ ਨਾਲ, ਜਿਨ੍ਹਾਂ ਪਰਿਵਾਰਾਂ ਦੇ ਜਿਹੜਾ ਤੁਸੀਂ ਇੱਕ ਖਿਲਵਾੜ ਕਰਕੇ, ਪਿਆਰ ਦੇ ਨਾਲ ਖਿਲਵਾੜ ਕਰਕੇ, ਉਹਨਾਂ ਦੇ ਵਿਸ਼ਵਾਸਘਾਤ ਕਰਕੇ ਉਹਨਾਂ ਦੇ ਇੱਕ ਇਕਲੌਤੇ ਪੁੱਤਰ ਦੇ ਨਾਲ ਜੋ ਤੁਸੀਂ ਸਲੂਕ ਕਰ ਰਹੇ ਹੋ, ਅਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਉਹਨਾਂ ਨੂੰ ਸਾਰੀ ਉਮਰ ਯਾਦ ਰਵੇ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। ਅਜਨਾਲਾ ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera TV।